ਅਰਵਿੰਦ ਕੇਜਰੀਵਾਲ ਜੀ ਨੇ ਪਹਿਲਾਂ ਜਿਹੜਾ ਉਹਨਾਂ ਦਾ ਵਾਅਦਾ ਸੀਗਾ ਪਹਿਲਾਂ ਹੀ ਕਿ ਸਾਡੀ ਸਰਕਾਰ ਬਣੇਗੀ, ਪਹਿਲੀ ਕਲਮ ਦੇ ਨਾਲ ਜਿਹੜਾ ਮਹਿਲਾਵਾਂ ਨੂੰ ਹਰ ਮਹੀਨੇ 1000 ਰੁਪਏ ਮਿਲੇਗਾ।
ਜਿਹੜਾ 5 ਤੋਂ 10 ਲੱਖ ਰੁਪਈਆ ਹੈਲਥ ਇੰਸ਼ੋਰੈਂਸ ਦਾ ਪ੍ਰਬੰਧ ਕੀਤਾ, ਮੈਂ ਸਮਝਦਾ 1000 ਰੁਪਏ, ਹਾਲਾਂਕਿ ਇਹ ਨਹੀਂ ਮੈਂ ਕਹਿ ਰਿਹਾ, 1000 ਰੁਪਈਆ ਵੀ ਕੱਲ ਮਾਨਯੋਗ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਵੀ ਅਸੀਂ ਜੋ ਵਾਅਦੇ ਕੀਤੇ ਕਰਾਂ, ਸਾਰੇ ਪੂਰੇ ਕਰਨੇ ਵਨ ਬਾਈ ਵਨ, ਕਿਉਂਕਿ ਪਿਛਲੀਆਂ ਸਰਕਾਰਾਂ ਪੰਜਾਬ ਦੇ ਖਜ਼ਾਨੇ ਨੂੰ ਚੱਟ ਕੇ ਇਸ ਬੁਰੀ ਤਰ੍ਹਾਂ ਗਈਆਂ, ਇਸ ਬੁਰੀ ਤਰ੍ਹਾਂ ਉਹਨਾਂ ਨੇ ਲੁੱਟਿਆ ਖਜ਼ਾਨੇ ਨੂੰ ਕਿ ਫਿਰ ਵੀ ਸਾਡੀ ਸਰਕਾਰ ਨੇ ਮਿਹਨਤ ਕਰਕੇ ਅੱਜ 3 ਸਾਲ ਬਾਅਦ ਅਸੀਂ ਪੈਰਾਂ ਤੇ ਖੜਾ ਕਰ ਦਿੱਤਾ। ਇਸੇ ਕਰਕੇ ਅਸੀਂ ਇੰਨੀਆਂ ਸਹੂਲਤਾਂ ਆਮ ਭਾਈਚਾਰੇ ਨੂੰ, ਇੰਡਸਟਰੀ ਨੂੰ, ਗਰੀਬਾਂ ਨੂੰ ਨੌਕਰੀਆਂ ਵੀ ਦਿੱਤੀਆਂ, ਸਾਰੇ ਪ੍ਰਬੰਧ ਕੀਤੇ।
ਦਿੱਲੀ ਦੇ ਵਿੱਚ ਵੀ ਆਹੀ ਸਵਾਲ ਉੱਠੇ ਸੀਗੇ।
ਔਰ 1000 ਰੁਪਈਆ ਵੀ, 1000 ਰੁਪਈਆ ਵੀ ਸਰਕਾਰ ਦੇਗੀ। ਸਰਕਾਰ ਇੱਕ ਇੱਕ ਵਾਅਦਾ, ਇੱਕ ਇੱਕ ਵਾਅਦਾ 2027 ਦੀਆਂ ਇਲੈਕਸ਼ਨ ਤੋਂ ਪਹਿਲਾਂ ਪੂਰਾ ਕਰਕੇ ਅਸੀਂ ਮੈਦਾਨ 'ਚ ਜਾਵਾਂਗੇ। ਲੇਕਿਨ ਜਿਹੜੇ ਕੰਮ ਕੀਤੇ ਆ ਨਾ 3 ਸਾਲ 'ਚ, ਉਹ ਕਦੀ ਵੀ ਆਪੋਜੀਸ਼ਨ ਪਾਰਟੀ ਉਹਦੀ ਤਾਰੀਫ ਨਹੀਂ ਕਰ
ਇਹ ਇੱਕ ਡਰੱਗ ਜਨਗਣਨਾ ਦੀ ਗੱਲ ਹੋਈ ਹੈ, ਉਹਦੇ ਵਿੱਚ ਜਿਹੜੀ ਜੇ ਵਿਪਕਸ਼ ਨੇ, ਜੇ ਕੱਲ ਬਾਜਵਾ ਜੀ ਨੇ ਕਿਹਾ ਆਪਾਂ ਇਹਦਾ ਸਵਾਗਤ ਕਰਦੇ ਹਾਂ ਜਿਹੜੀ ਜਨਗਣਨਾ ਹੋਣੀ, ਉਹਨਾਂ ਨੇ ਇੱਕ ਕਿਹਾ ਵੀ ਇਹਦੀ ਜਿਹੜੀ ਸ਼ੁਰੂਆਤ ਹੈ ਨਾ ਉਹ ਵਿਧਾਨ ਸਭਾ ਤੋਂ ਹੋਣੀ ਚਾਹੀਦੀ, ਸਾਰੇ ਜਿੰਨੇ ਵੀ ਐਮਐਲਏ ਸਾਰੇ ਉੱਥੇ ਹੋਣੇ ਚਾਹੀਦੇ। ਔਰ ਇਹ ਪੀਜੀਆਈ ਦੀ ਡਾਕਟਰਾਂ ਦਾ ਇੱਕ ਬੋਰਡ ਆ ਜਿਹੜਾ ਗਠਿਤ, ਉਹਦੇ ਵਿੱਚ ਜਿਹੜੀ ਉਹ ਸਾਰੀ ਹੋਵੇ, ਉਹਦਾ ਸਾਰਾ ਜਿਹੜਾ ਰਿਕਾਰਡ ਹੈ ਸਾਰਾ।
ਬਜਟ ਵਿੱਚ ਕੀਤਾ ਗਿਆ। ਇਹ ਮਰੀਜ਼ ਜਿਹੜੇ ਆ ਡਰੱਗ ਦੇ ਜਾਂ ਵਿਕਟਿਮ ਨੇ ਜਿਹੜੇ, ਉਹਨਾਂ ਦਾ ਸੈਂਸਸ ਕਰਾਉਣ ਲਈ, ਉਹਨਾਂ ਦਾ ਸਰਵੇ ਕਰਾਉਣ ਲਈ ਪੈਸਾ ਰੱਖਿਆ ਗਿਆ। ਉਹਨਾਂ ਦੀ ਬਿਹਤਰੀ ਵਾਸਤੇ, ਉਹਨਾਂ ਦੇ ਮੁੜ ਵਸੇਵੇਂ ਵਾਸਤੇ, ਉਹਨਾਂ ਦੀ ਸਿਹਤ ਵਾਸਤੇ, ਉਹਨਾਂ ਦੇ ਭਵਿੱਖ ਵਾਸਤੇ 110 ਤੇ 150 ਕਰੋੜ ਰੁਪਏ ਖਾਸ ਕਰਕੇ ਨਵੀਂ ਟੈਕਨੋਲੋਜੀ ਡਰੱਗ ਦੀ ਬਿਮਾਰੀ ਨੂੰ ਖਤਮ ਕਰਨ ਲਈ, ਜਿਹਦੇ ਵਿੱਚ ਐਂਟੀ ਡਰੋਨ ਗੱਡੀਆਂ ਤੇ ਹੋਰ ਇਕਵਿਪਮੈਂਟਸ ਜਿਹੜੇ ਆ ਪੰਜਾਬ ਸਰਕਾਰ ਹਾਸਲ ਕਰੇਗੀ। ਪਿਛਲੇ ਸਮੇਂ 'ਚ ਵੀ ਤੁਸੀਂ ਵੇਖਿਆ ਪੰਜਾਬ ਸਰਕਾਰ ਨੇ ਬਹੁਤ ਵੱਡੇ ਕਦਮ ਜਿਹੜੇ ਆ ਉਹ ਡਰੱਗ ਦੇ ਖਾਤਮੇ ਵਾਸਤੇ, ਪੰਜਾਬ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਕੀਤੇ। ਹੈਲਥ ਵਾਸਤੇ 778 ਕਰੋੜ ਰੁਪਈਆ, ਵੱਡੀ ਹੈ ਇਹ ਖਬਰ ਪੂਰੇ ਦੇਸ਼ ਵਿੱਚ, 5 ਤੋਂ 10 ਲੱਖ ਰੁਪਈਏ ਤੱਕ ਦਾ ਪੰਜਾਬ ਦੀਆਂ ਸਾਰੀਆਂ 65 ਲੱਖ ਫੈਮਲੀਆਂ ਵਾਸਤੇ ਕਰ ਦਿੱਤਾ ਗਿਆ। ਕੋਈ ਇਹਦੇ ਵਿੱਚ ਵਿਤਕਰਾ ਨਹੀਂ ਕਿਸੇ ਕਲਾਸ ਦਾ, ਕਿਸੇ ਕਾਸਟ ਦਾ, ਕਿਸੇ ਵਰਗ ਦਾ, ਕਿਸੇ ਪੱਖ ਦਾ। ਸਾਰੀਆਂ ਹੀ 65 ਲੱਖ ਫੈਮਲੀਜ਼ ਲਈ, ਪਰਿਵਾਰਾਂ ਵਾਸਤੇ 10 ਲੱਖ ਤੱਕ ਦਾ ਕੈਸ਼ਲੈਸ ਇਲਾਜ ਜਿਹੜਾ ਉਹ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਵਿੱਚ ਐਲਾਨ ਕਰ ਦਿੱਤਾ ਗਿਆ। ਇਹਦੀ ਬਹੁਤ ਵੱਡੀ ਜ਼ਰੂਰਤ ਸੀ।
ਔਰ ਸਪੋਰਟਸ, ਜਿਹੜਾ ਪੰਜਾਬ ਦੇ ਯੂਥ ਦੇ ਨਾਲ, ਪੰਜਾਬ ਦੀ ਆਨ ਬਾਨ ਸ਼ਾਨ, ਪੰਜਾਬ ਦੇ ਨੌਜਵਾਨੀ ਲਈ, ਪੰਜਾਬ ਦੇ ਖੇਡਾਂ ਦੇ ਪੁਰਾਣੇ ਵਿਰਸੇ ਤੇ ਕਲਚਰ ਦੇ ਨਾਲ ਜੁੜਿਆ ਹੋਇਆ, 979 ਕਰੋੜ ਰੁਪਈਆ ਸਪੈਸ਼ਲ ਨਵੇਂ 3000 ਰੂਰਲ ਹਲਕੇ ਵਿੱਚ ਨਵੇਂ ਇਨਡੋਰ ਜਿਮ ਬਣਾਉਣ ਵਾਸਤੇ, ਗਰਾਊਂਡਸ ਬਣਾਉਣ ਵਾਸਤੇ ਤੇ ਖੇਡਾਂ ਵਾਸਤੇ ਹੋਰ ਸਮਾਨ ਨੌਜਵਾਨਾਂ ਨੂੰ ਮੁਹੱਈਆ ਕਰਾਉਣ ਵਾਸਤੇ ਪਹਿਲੀ ਵਾਰ ਇੰਨਾ ਵੱਡਾ ਬਜਟ ਪੰਜਾਬ ਦੇ ਨੌਜਵਾਨਾਂ ਲਈ ਰੱਖਿਆ ਗਿਆ। ਰੂਰਲ ਡਿਵੈਲਪਮੈਂਟ ਲਈ 3500 ਕਰੋੜ ਰੁਪਈਆ, ਖਾਸ ਕਰਕੇ ਜਿਸ ਵਾਸਤੇ ਮੈਂ ਆਪਣੇ ਵੱਲੋਂ, ਆਪਣੇ ਸਾਰੇ ਭਾਈਚਾਰੇ ਵੱਲੋਂ, ਦਲਿਤ ਵਰਗ ਵੱਲੋਂ, ਜਿਨ੍ਹਾਂ ਦੀ ਆਬਾਦੀ 35% ਆ ਪੰਜਾਬ ਦੇ ਅੰਦਰ, ਉਹਨਾਂ ਵੱਲੋਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੀ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਵਿੱਤ ਮੰਤਰੀ ਸਾਹਿਬ ਦਾ ਤੇ ਨੈਸ਼ਨਲ ਕਨਵੀਨਰ ਸਾਹਿਬ ਦਾ ਕਿ ਉਹਨਾਂ ਨੇ 4650 ਪਰਿਵਾਰਾਂ ਨੂੰ, 4650 ਉਹ ਐਪਲੀਕੈਂਟ ਜਿਨ੍ਹਾਂ ਨੇ ਪੰਜਾਬ ਸਰਕਾਰ ਦੀ ਐਸਸੀ ਫਾਈਨੈਂਸ ਕਾਰਪੋਰੇਸ਼ਨ ਕੋਲੋਂ ਛੋਟੇ-ਮੋਟੇ ਕੰਮ ਕਿੱਤੇ ਸ਼ੁਰੂ ਕਰਨ ਵਾਸਤੇ ਲੋਨ ਹਾਸਲ ਕੀਤਾ ਸੀ, ਉਹਨਾਂ ਦੇ 70 ਕਰੋੜ ਰੁਪਏ ਦੇ ਲੋਨ ਜਿਹੜੇ ਆ ਉਹ ਮਾਫ ਕਰ ਦਿੱਤੇ। 70 ਕਰੋੜ ਰੁਪਏ ਦੇ ਲੋਨ ਉਹਨਾਂ ਗਰੀਬਾਂ ਦੇ ਜਿਨ੍ਹਾਂ ਦਾ ਕੰਮ ਨਹੀਂ ਚੱਲਿਆ ਜਾਂ ਉਹ ਪੈਸਾ ਦੇਣ ਦੇ ਯੋਗ ਨਹੀਂ ਸੀ, ਉਹਨਾਂ ਲਗਭਗ 4650 ਪਰਿਵਾਰਾਂ ਨੂੰ ਇਹ ਰਾਹਤ ਦਿੱਤੀ ਹੈ। ਔਰ ਇਹਦੇ ਵਿੱਚ ਮੈਂ ਹੋਰ ਇੱਕ ਗੱਲ ਨਵੀਂ ਦੱਸਦਾ ਕਿ 31 ਮਾਰਚ 2020 ਤੱਕ ਦੇ ਹੈ ਇਹ। ਤੇ ਤੁਸੀਂ ਯਾਦ ਕਰੋ, ਪਿਛਲੀ 2022 ਦੀ ਵਿਧਾਨ ਸਭਾ ਚੋਣਾਂ 'ਚ ਜਦੋਂ ਕਾਂਗਰਸ ਸੱਤਾ 'ਚ ਸੀ ਤੇ ਉਹ ਇਸ ਗੱਲ ਦੇ ਉੱਤੇ ਹੀ ਵੋਟਾਂ ਲੈ ਗਈ ਕਿ ਅਸੀਂ ਤੁਹਾਡੇ ਲੋਨ ਮਾਫ ਕਰ ਦਿੱਤੇ। ਤੁਹਾਨੂੰ ਯਾਦ ਹੋਣਾ, ਉਦੋਂ ਕਹਿੰਦੇ ਸੀ ਅਸੀਂ ਜੀ ਤੁਹਾਡੇ ਦਲਿਤਾਂ ਦੇ ਲੋਨ ਸਾਰੇ ਮਾਫ ਕਰ ਦਿੱਤੇ। ਕੋਈ ਲੋਨ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਉਹ ਕਾਂਗਰਸ ਦੇ ਮਿਸਟਰ ਚੰਨੀ ਸੀ ਮੁੱਖ ਮੰਤਰੀ, ਕੋਈ ਐਸਸੀ ਫਾਈਨੈਂਸ ਕਾਰਪੋਰੇਸ਼ਨ ਦਾ ਲੋਨ 31 ਮਾਰਚ 2020 ਤੱਕ ਮਾਫ ਨਹੀਂ ਕਰਕੇ ਗਏ। ਹੁਣ ਆਮ ਆਦਮੀ ਪਾਰਟੀ ਨੇ ਉਹਦੇ ਵਾਸਤੇ 70 ਕਰੋੜ ਰੁਪਈਆ ਬਜਟ ਵਿੱਚ ਉਪਬੰਧ ਕੀਤਾ। ਦੂਸਰਾ, 13,987 ਕਰੋੜ ਰੁਪਈਆ ਸ਼ਡਿਊਲਡ ਕਾਸਟ ਸਬ ਪਲਾਨ ਵਾਸਤੇ ਰੱਖਿਆ। ਨਾਲ ਹੀ 9340 ਕਰੋੜ ਰੁਪਈਆ ਐਸਸੀ ਵੈਲਫੇਅਰ ਵਾਸਤੇ ਰੱਖਿਆ, ਜਿਹਦੇ ਵਿੱਚ ਆਸ਼ੀਰਵਾਦ ਸਕੀਮ ਵੀ ਹੋਏਗੀ। ਔਰ ਖਾਸ ਕਰਕੇ ਤੁਸੀਂ ਵੇਖਿਆ, ਪਿਛਲੇ ਕਈ ਸਾਲਾਂ ਤੋਂ ਗਰੀਬ ਸਟੂਡੈਂਟ, ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਲੇ ਬੱਚੇ ਸੜਕਾਂ ਤੇ ਸੰਘਰਸ਼ ਕਰਦੇ ਰਹੇ। ਕਾਂਗਰਸ ਦੇ ਦੌਰਾਨ ਉਹਨਾਂ ਉੱਤੇ ਪਰਚੇ ਵੀ ਹੋਏ, ਉਹਨਾਂ ਨੂੰ ਜੇਲ੍ਹਾਂ ਵਿੱਚ ਵੀ ਭੇਜਿਆ ਗਿਆ, ਥਾਣੇ ਵੀ ਬੰਦ ਕੀਤਾ ਗਿਆ।
ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਵਿੱਚ 9340 ਕਰੋੜ ਰੁਪਈਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਸਤੇ, ਆਸ਼ੀਰਵਾਦ ਸਕੀਮ ਵਾਸਤੇ ਤੇ ਉਹਦੇ ਨਾਲ ਸੰਬੰਧਿਤ ਹੋਰ ਛੋਟੀਆਂ ਸਕੀਮਾਂ ਵਾਸਤੇ 9340 ਕਰੋੜ ਰੁਪਈਆ ਰੱਖਿਆ ਬਜਟ ਵਿੱਚ। ਇਹਦਾ ਬਜਟ ਦਾ ਪ੍ਰਬੰਧ ਕੀਤਾ, ਨਾ ਕਿ ਵੀ ਠੀਕ ਹੈ ਜੀ, ਜਦੋਂ ਸਕਾਲਰਸ਼ਿਪ ਆਏਗਾ ਤਾਂ ਦੇਖੀ ਜਾਏਗੀ, ਕੇਂਦਰ ਦੇਗਾ ਤਾਂ ਅਸੀਂ ਦੇ ਦਾਂਗੇ, ਇਸ ਤਰ੍ਹਾਂ ਦਾ ਲਾਰਾ ਨਹੀਂ ਲਾਇਆ। ਬਜਟਰੀ ਪ੍ਰਬੰਧ, ਉਪਬੰਧ, ਅਰੇਂਜਮੈਂਟ ਕਰ ਦਿੱਤੇ ਗਏ ਆ। ਉਹ ਪੈਸਾ ਹੁਣ ਉਹਨਾਂ ਬੱਚਿਆਂ ਨੂੰ ਆਏਗਾ ਹੀ ਆਏਗਾ। ਇਹ ਪਹਿਲੀ ਵਾਰ ਹੋਇਆ ਪੰਜਾਬ 'ਚ। ਤੇ 23,327 ਕਰੋੜ ਰੁਪਈਆ ਟੋਟਲ ਜਿਹੜਾ ਨਿਰੋਲ ਐਸਸੀ ਸਕੀਮਾਂ ਵਾਸਤੇ ਇਸ ਗਵਰਨਮੈਂਟ ਨੇ ਦਿੱਤਾ ਹੈ, ਨਿਰੋਲ ਡਾਇਰੈਕਟ ਪੇਮੈਂਟ, ਡਾਇਰੈਕਟ ਸਕੀਮਾਂ ਦੇ ਤਹਿਤ 23,327 ਕਰੋੜ ਰੁਪਈਆ, ਜਿਹੜੀ ਕਿ ਬਹੁਤ ਵੱਡੀ ਅਮਾਉਂਟ ਹੈ। ਇਸ ਤੋਂ ਇਲਾਵਾ ਗਰੀਬ ਲੋਕ ਚਾਹੇ ਉਹ 600 ਯੂਨਿਟ ਬਿਜਲੀ ਦਾ ਫਾਇਦਾ ਲੈ ਰਹੇ, ਚਾਹੇ ਉਹ ਫ੍ਰੀ ਬੱਸ ਸਰਵਿਸ ਲੈ ਰਹੇ ਆ, 450 ਕਰੋੜ ਰੁਪਈਆ ਉਹਦੇ ਵਾਸਤੇ ਰੱਖਿਆ, ਚਾਹੇ ਉਹ ਐਜੂਕੇਸ਼ਨ ਆ, ਚੰਗੇ ਸਕੂਲ ਬਣਾਉਣੇ ਆ ਗਰੀਬਾਂ ਵਾਸਤੇ, ਐਜੂਕੇਸ਼ਨ ਵਾਸਤੇ ਬਹੁਤ ਫੰਡ ਰੱਖੇ ਆ, ਚਾਹੇ ਓਲਡ ਏਜ ਪੈਨਸ਼ਨ ਆ, ਚਾਹੇ ਬੁਢਾਪਾ ਪੈਨਸ਼ਨ ਆ, ਬੇਸਹਾਰਾ ਪੈਨਸ਼ਨ ਆ, ਉਹ ਅਲੱਗ ਆ ਇਸ 23,327 ਕਰੋੜ ਤੋਂ। ਸੋ ਇਹ ਪਹਿਲੀ ਗਵਰਨਮੈਂਟ ਆ ਆਮ ਆਦਮੀ ਪਾਰਟੀ ਦੀ ਜਿਨ੍ਹਾਂ ਨੇ ਗਰੀਬਾਂ ਵਾਸਤੇ, ਗਰੀਬ ਵਰਗ ਵਾਸਤੇ ਬਹੁਤ ਵੱਡੇ ਬਜਟ ਦੇ ਵਿੱਚ ਫੰਡ ਰੱਖੇ ਔਰ ਬਜਟਰੀ ਪ੍ਰੋਵੀਜ਼ਨਸ ਰੱਖੀਆਂ ਖਾਸ ਕਰਕੇ। ਸੋ ਜਿਹੜੀ ਗੱਲ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ ਆਮ ਲੋਕਾਂ ਵਾਸਤੇ ਕੰਮ ਕਰਾਂਗੇ, ਉਹ ਇਸ ਬਜਟ ਵਿੱਚ ਬੜਾ ਸਾਫ਼-ਸਾਫ਼ ਦਿਖਾਈ ਦੇ ਰਿਹਾ। ਹਰ ਬਜਟ ਵਰਗ ਤੁਸੀਂ ਹੁਣ ਦੇਖ ਲਓ, ਇੰਡਸਟਰੀ ਹੈ, ਅਗਰ ਇੰਡਸਟਰੀ ਵਧੇਗੀ, ਸਨਅਤ ਵਧੇਗੀ ਤੇ ਆਮ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਗਰੀਬ ਦੇ ਬੱਚੇ ਨੂੰ ਵੀ ਰੁਜ਼ਗਾਰ ਮਿਲੇਗਾ, ਲੋਕ ਪੰਜਾਬ ਵਿੱਚ ਆਉਣਗੇ, ਲੋਕ ਹੋਰ ਕਾਰੋਬਾਰ ਸ਼ੁਰੂ ਕਰਨਗੇ। ਸੋ 250 ਕਰੋੜ ਰੁਪਈਆ ਪਹਿਲੀ ਵਾਰ, ਫਸਟ ਟਾਈਮ ਇਨ ਪੰਜਾਬ, 250 ਕਰੋੜ ਰੁਪਈਆ ਇੰਡਸਟਰੀਅਲ ਡਿਵੈਲਪਮੈਂਟ ਵਾਸਤੇ ਪੰਜਾਬ ਸਰਕਾਰ ਨੇ ਦਿੱਤਾ। ਫੋਕਲ ਪੁਆਇੰਟਸ ਦੀ ਬੈਟਰਮੈਂਟ ਵਾਸਤੇ, ਸੜਕਾਂ ਦੀ ਬੈਟਰਮੈਂਟ ਵਾਸਤੇ ਜਾਂ ਹੋਰ ਇਨਫਰਾਸਟ੍ਰਕਚਰ ਨੂੰ ਇੰਪਰੂਵ ਕਰਨ ਵਾਸਤੇ 250 ਕਰੋੜ ਰੁਪਈਏ ਰੱਖੇ ਆ। ਜਲੰਧਰ 'ਚ ਵੀ ਬਹੁਤ ਸਾਰੀਆਂ ਸੜਕਾਂ ਨੂੰ ਸੰਸਾਰ ਪੱਧਰ ਦੀਆਂ, ਵਰਲਡ ਪੱਧਰ ਦੀਆਂ ਸੜਕਾਂ ਬਣਾਉਣ ਵਾਸਤੇ ਜਲੰਧਰ ਦੀਆਂ ਸੜਕਾਂ ਨੂੰ ਵੀ ਰੱਖਿਆ ਗਿਆ। ਮਿਊਨਿਸਪਲ ਫੰਡ ਵਿੱਚ ਵੀ ਜਲੰਧਰ ਨੂੰ ਵੱਡੇ ਫੰਡ ਦਿੱਤੇ ਗਏ। ਸੋ ਇਸ ਕਰਕੇ ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਸੀ, ਮੈਂ ਤਾਂ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦਾ, ਹਰਪਾਲ ਸਿੰਘ ਚੀਮਾ ਸਾਹਿਬ ਦਾ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ, ਸਮੁੱਚੇ ਦਲਿਤ ਭਾਈਚਾਰੇ ਵੱਲੋਂ, ਗਰੀਬਾਂ ਵੱਲੋਂ, ਪੰਜਾਬ ਦੇ ਜਿਨ੍ਹਾਂ ਦੀ ਆਬਾਦੀ ਬਹੁਤ ਵੱਡੇ ਪੱਧਰ ਤੇ ਹੈ, ਉਹਨਾਂ ਵਾਸਤੇ ਜੋ ਪਹਿਲੀ ਵਾਰ ਇਹ ਪ੍ਰਬੰਧ ਕੀਤੇ ਗਏ ਬਜਟ ਦੇ ਅੰਦਰ, ਉਹਦੇ ਵਾਸਤੇ ਧੰਨਵਾਦ ਕਰਨ ਵਾਸਤੇ ਔਰ ਖਾਸ ਕਰਕੇ ਦਲਿਤ ਭਾਈਚਾਰੇ ਨੂੰ ਵੀ ਇਹ ਗੱਲ ਕਹਿਣ ਵਾਸਤੇ ਕਿ ਪਹਿਚਾਣ ਕਰਨੀ ਚਾਹੀਦੀ ਆਪਣੀ ਤੇ ਬੇਗਾਨੇ ਦੀ। ਤੁਹਾਨੂੰ ਯਾਦ ਹੋਏਗਾ, ਕਾਂਗਰਸ ਦੇ ਵੇਲੇ ਇੱਕ ਖਜ਼ਾਨਾ ਮੰਤਰੀ ਹੁੰਦੇ ਸੀ ਜਿਹੜੇ ਸ਼ੇਅਰਾਂ ਨਾਲ ਹੀ ਕੰਮ ਢਿੱਡ ਭਰ ਦਿੰਦੇ ਸੀ ਤੇ ਜਿਹੜੇ ਕਹਿੰਦੇ ਸੀ ਮੇਰਾ ਤਾਂ ਖਜ਼ਾਨਾ ਖਾਲੀ ਹੈ। ਮੈਨੂੰ ਉਹ ਵੀ ਯਾਦ ਹੈ, ਮੈਂ ਇੱਕ ਵਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਵੀ ਤੁਸੀਂ 4220 ਕਰੋੜ ਰੁਪਈਆ ਕਿਹਾ, ਸਿਰਫ 4220 ਕਰੋੜ ਰੁਪਈਆ। ਇੱਥੇ ਕੰਪੈਰੀਜ਼ਨ ਦੇਖ ਲਓ ਕਿੰਨਾ ਆ, ਕਿੱਥੇ 4220 ਕਰੋੜ ਰੁਪਈਆ ਵੀ ਖਰਚਿਆ ਨਹੀਂ ਗਿਆ ਸੀ ਕਾਂਗਰਸ ਵੇਲੇ ਤੇ ਇੱਥੇ 23,327 ਕਰੋੜ ਰੁਪਈਆ ਰੱਖਿਆ ਗਿਆ। ਔਰ ਪਿਛਲੇ ਸਮੇਂ 'ਚ ਕੋਈ ਵੀ ਪ੍ਰੋਬਲਮ ਜਿਹੜੀ ਆ ਉਹ ਬੱਚਿਆਂ ਨੂੰ ਸਕਾਲਰਸ਼ਿਪ ਦੇ ਵਿੱਚ ਨਹੀਂ ਆਈ। 51,000 ਤੋਂ ਵੱਧ ਸਰਕਾਰੀ ਨੌਕਰੀਆਂ ਤੇ ਲੱਖ ਦੇ ਕਰੀਬ ਪ੍ਰਾਈਵੇਟ ਸੈਕਟਰ ਵਿੱਚ ਵੀ ਨੌਕਰੀਆਂ ਆਮ ਪਰਿਵਾਰਾਂ ਦੇ ਬੱਚਿਆਂ ਨੂੰ ਮਿਲੀਆਂ। ਸੋ ਮੈਂ ਇਸ ਬਜਟ ਦਾ welcome ਕਰਦਾ ਔਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਸਰ, ਇੱਕ ਮੇਰਾ ਸਰ
ਬਜਟ ਬਹੁਤ ਵੱਡਾ ਮੀਲ ਪੱਥਰ ਪੰਜਾਬ ਦੀ ਤਰੱਕੀ, ਪੰਜਾਬ ਦੀ ਵੈਲਫੇਅਰ ਵਾਸਤੇ ਸਾਬਤ ਹੋਇਆ।
ਟੀਨੂ ਜੀ, ਇੱਕ
ਪੰਜਾਬ ਵਿਧਾਨ ਸਭਾ ਦੇ ਵਿੱਚ ਨੇਤਾ ਪ੍ਰਤੀਪਕਸ਼ ਪ੍ਰਤਾਪ ਸਿੰਘ ਬਾਜਵਾ ਜੀ ਨੇ ਕੱਲ੍ਹ ਕਿਹਾ ਹੈਗਾ ਕਿ 3 ਸਾਲ ਦੇ ਵਿੱਚ ਪੰਜਾਬ ਸਰਕਾਰ ਨੇ 120 ਲੱਖ ਕਰੋੜ ਰੁਪਏ ਦਾ ਲੋਨ ਜਿਹੜਾ ਪੰਜਾਬ ਦੇ ਚੜ੍ਹਾਤਾ ਜੀ। ਪ੍ਰੈਸ ਕਾਨਫਰੰਸ ਕਰਕੇ ਕਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਸੂਬਾ ਨਹੀਂ, ਕੋਈ ਸਟੇਟ ਨਹੀਂ, ਕੋਈ ਦੇਸ਼ ਨਹੀਂ ਜਿਹੜਾ ਲੋਨ ਦਾ ਜਿਹੜਾ ਲਾਹਾ ਆ ਜਾਂ ਲੋਨ ਯੂਟਿਲਾਈਜ਼ ਨਹੀਂ ਕਰਦਾ। ਚੰਗੇ ਵੱਡੇ ਇੰਡਸਟਰੀਲਿਸਟ ਦੇਖ ਲਓ, ਲੋਨ ਤਾਂ ਚੱਲਦੇ ਆ, ਲੇਕਿਨ ਲੋਨ ਕਿੰਨਾ ਮਿਲਣਾ ਆ ਉਹਦੇ ਇੱਕ ਪੈਮਾਨੇ ਆ, ਉਹਦੇ ਪੈਰਾਮੀਟਰਸ ਆ। ਤੁਹਾਡਾ ਗ੍ਰੋਸ ਡੋਮੈਸਟਿਕ ਪ੍ਰੋਡਕਟ ਕਿੰਨਾ ਆ, ਤੁਹਾਡੀ ਇਨਕਮ ਕਿੰਨੀ ਆ, ਤੁਹਾਡੀਆਂ ਪ੍ਰਾਪਤੀਆਂ ਕਿੱਥੋਂ ਆ, ਕਿੰਨੀਆਂ ਕਿੰਨੀਆਂ। ਜਿੱਦਾਂ ਤੁਹਾਨੂੰ ਬੈਂਕ ਆਮ ਕਰਕੇ ਲੋਨ ਦਿੰਦੀ ਹੈ, ਤੁਹਾਡੀ ਉਹ ਬੈਲੈਂਸ ਸ਼ੀਟ ਦੇਖ ਕੇ ਦਿੰਦੀ ਹੈ, ਤੁਹਾਡੀ ਸੇਲ ਦੇਖ ਕੇ, ਸਟਾਕ ਦੇਖ ਕੇ, ਉਸੇ ਤਰ੍ਹਾਂ ਹੀ ਸਰਕਾਰਾਂ ਨੂੰ ਵੀ ਲੋਨ ਜਿਹੜੇ ਆ ਉਹ ਬੜੇ ਟੈਕਨੀਕਲ ਤਰੀਕੇ ਨਾਲ ਦਿੱਤੇ ਜਾਂਦੇ ਆ। ਕੋਈ ਲੋਨ ਉੱਥੇ ਇਸ ਤਰ੍ਹਾਂ ਨਹੀਂ ਹੁੰਦਾ ਵੀ ਤੁਸੀਂ ਲੋਨ ਲੈਣ ਗਏ ਤਾਂ ਉਹਨਾਂ ਨੇ ਸਾਰਾ ਕੁਝ ਤੁਹਾਡਾ ਗਹਿਣੇ ਰੱਖ ਲਿਆ। ਲੋਨ ਦਾ ਇੱਕ ਤਰੀਕਾ ਆ, ਉਸ ਤਰੀਕੇ ਤਹਿਤ ਜਿੰਨਾ ਲੋਨ ਮਿਲ ਸਕਦਾ ਹੈ ਓਨਾ ਹੀ ਲੋਨ ਮਿਲਦਾ ਹੈ। ਸੋ ਤੁਸੀਂ ਦੇਖ ਲਓ, 3.75 ਲੱਖ ਕਰੋੜ ਤਾਂ ਪਿਛਲਾ ਇਹਨਾਂ ਦਾ ਹੀ ਆ, ਕਾਂਗਰਸੀਆਂ ਦਾ ਹੀ ਲੋਨ ਆ, ਜਿਹਦਾ ਅਸੀਂ 59,000 ਕਰੋੜ ਰੁਪਈਆ ਵਿਆਜ ਦਿੱਤਾ। ਜੇ ਇਹ ਲੋਨ ਨਾ ਲੈ ਕੇ ਜਾਂਦੇ, ਇਹ ਉਸ ਵੇਲੇ ਇਕਨੋਮੀ ਨੂੰ ਪਟੜੀ ਤੇ ਲਿਆਉਂਦੇ, ਇਹ ਕਰਪਸ਼ਨ ਨਾ ਕਰਦੇ, ਤੇ ਅੱਜ 59,000 ਕਰੋੜ ਰੁਪਈਆ ਜਿਹੜਾ ਇੰਟਰਸਟ ਵਜੋਂ ਸਟੇਟ ਦਾ ਜਾ ਰਿਹਾ, ਉਹ ਨਹੀਂ ਜਾ ਰਿਹਾ ਹੁਣ
ਸਰ।
ਹਰ ਸਾਲ ਜਾ ਰਿਹਾ ਹੈ।
ਹਰ ਸਾਲ।
ਅੱਛਾ, ਇੱਕ ਪ੍ਰਤਾਪ ਸਿੰਘ ਬਾਜਵਾ ਨੇ ਵੀ ਸਟੇਟਮੈਂਟ ਦਿੱਤੀ ਹੈ, ਕਹਿੰਦੇ ਕਿ ਪੰਜਾਬ ਸਰਕਾਰ ਨੂੰ ਜਿਹੜਾ ਸੀਚੇਵਾਲ ਜਿਹੜਾ ਉਹਨਾਂ ਦਾ ਇੱਕ ਪਲਾਨ ਹੈ, ਉਸ ਤੋਂ ਹਟ ਕੇ ਕਹਿੰਦੇ ਵੀ ਕੰਮ ਕਰਾਉਣਾ ਚਾਹੀਦਾ। ਛੱਪੜਾਂ ਦੇ ਪਾਣੀ ਨੂੰ ਸਾਫ਼ ਕਰਾਉਣ ਲਈ ਥਾਪਰ ਮਾਡਲ, ਹੋਰ ਮਾਡਲ ਜਿਹੜੇ ਨੇ ਨਵੀਂ ਪ੍ਰਣਾਲੀ ਦੇ, ਉਹ ਯੂਜ਼ ਕਰਨੇ ਚਾਹੀਦੇ ਨੇ, ਵੀ ਸੀਚੇਵਾਲ ਇੰਜੀਨੀਅਰ ਨਹੀਂ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕਾਂਗਰਸੀ ਮੈਂ ਤਾਂ ਨਾ ਦੇਖਦਾ ਹੁੰਨਾ, ਸੁਣਦਾ ਵੀ ਹੁੰਨਾ, ਜਿੱਦਾਂ ਨਾ ਬਹੁਤ ਫਰਸਟ੍ਰੇਸ਼ਨ 'ਚ ਹੈ। ਉਹ ਬੜੇ ਬੜੇ ਵੱਡੇ ਵੱਡੀਆਂ ਗੱਲਾਂ ਕਰਨ ਵਾਲੇ ਆ। ਉਹਨਾਂ ਨੂੰ ਹੁਣ ਲੱਗ ਰਿਹਾ ਵੀ ਇਹ ਹੋ ਕੀ ਰਿਹਾ, ਸਾਡੇ ਪੈਰਾਂ ਹੱਥੋਂ ਰਾਜਸੀ ਜ਼ਮੀਨ ਖਿਸਕ ਰਹੀ ਹੈ। ਹੁਣ ਲੋਕ ਫਰਕ ਨਜ਼ਰ ਆਉਂਦਾ ਲੋਕਾਂ ਨੂੰ ਬਿਲਕੁਲ ਵੀ ਇੱਕ ਇੱਥੇ ਆਮ ਇੱਕ ਪਾਰਟੀ ਦੀ ਸਰਕਾਰ ਹੈ, ਆਮ ਲੋਕ ਆ, ਉਹ ਕੰਮ ਕਰ ਰਹੇ, ਕੰਮ ਕਰਕੇ ਦਿਖਾ ਰਹੇ, ਤੇ ਇਹ ਵੱਡੇ ਵੱਡੇ ਲੋਕ ਸੀ। ਹੁਣ ਇਹਨਾਂ ਦੀ ਕੋਈ ਗੱਲ ਨਹੀਂ ਚੱਲਣ ਵਾਲੀ। ਅਸੀਂ ਆਲਰੇਡੀ ਥਾਪਰ ਮਾਡਲ, ਅਸੀਂ ਆਲਰੇਡੀ ਬਹੁਤ ਸਾਰੀਆਂ ਯੂਨੀਵਰਸਿਟੀਆਂ ਕੋਲੋਂ ਡਿਜ਼ਾਈਨ ਲਏ ਹੈਗੇ ਆ, ਪਲੈਨਿੰਗ ਲਈ ਹੈ, ਅਸੀਂ ਸਾਰਿਆਂ ਤੇ ਕੰਮ ਕਰਨਾ। ਤੇ ਕਾਂਗਰਸ ਨੂੰ ਤਾਂ ਆਪਣਾ ਹੀ ਫਿਕਰ ਪਿਆ ਹੈ।
ਟੀਨੂ ਜੀ, ਇੱਕ ਜਿਹੜਾ ਬਹੁਤ ਵੱਡਾ ਜਿਹੜਾ ਬਜਟ ਤੋਂ ਸਵਾਲ ਜਿਹੜਾ ਪੈਦਾ ਹੋਇਆ, ਇੱਕ ਜੇ ਆਪਾਂ ਗੱਲ ਕਰੀਏ ਦਿੱਲੀ ਦੀ, ਆਪਾਂ ਜੇ ਗੱਲ ਕਰੀਏ ਦਿੱਲੀ ਚੁਣਾਵ ਤੋਂ ਬਾਅਦ ਜਿਹੜੀ ਕੋਈ ਐਸਾ ਦਿਨ ਨਹੀਂ ਹੁੰਦਾ ਕੋਈ ਜਿੱਦਣ ਧਰਨਾ ਪ੍ਰਦਰਸ਼ਨ ਜਾਂ ਪ੍ਰੈਸ ਕਾਨਫਰੰਸ ਨਹੀਂ ਹੁੰਦੀ ਕਿ ਮਹਿਲਾਵਾਂ ਨੂੰ 2500 ਰੁਪਈਆ ਕਦੋਂ ਮਿਲੇਗਾ।
1000 ਰੁਪਏ ਦਾ ਮੁੱਦਾ ਜਿਹੜਾ ਹੈ, ਉਹ ਵੀ ਬੜਾ ਭਖਿਆ।
25 11।
11 ਜਿਹੜਾ ਦਿੱਲੀ ਦੇ ਵਿੱਚ ਜਿਹੜੀ ਦਿੱਲੀ ਦੀ ਗੱਲ ਕਰ ਰਿਹਾ, ਉਸ ਤੋਂ ਬਾਅਦ ਜੇ ਜਿਹੜੀ ਹੁਣ ਉਹਨਾਂ ਨੇ ਜੇ ਬਜਟ ਬਹੁਤ ਰੌਲਾ ਪਾਇਆ, ਉਸ ਤੋਂ ਬਾਅਦ 5100 ਕਰੋੜ ਦਾ ਉਹਨਾਂ ਨੇ ਬਜਟ ਦੇ ਵਿੱਚ ਪ੍ਰਾਵਧਾਨ ਕੀਤਾ। ਤਾਂ ਜੇ ਇਸ ਬਜਟ ਦੀ ਗੱਲ ਕਰੀਏ, ਇਸ ਬਜਟ ਦੇ ਵਿੱਚ ਮਹਿਲਾਵਾਂ ਦੇ ਹੱਥ ਖਾਲੀ ਹੈ, ਇਹ ਤੁਹਾਡੇ ਕਹਿਣਾ।
ਦੇਖੋ, ਜਿਹੜਾ 5 ਲੱਖ ਤੋਂ 10 ਲੱਖ ਰੁਪਈਆ ਅਸੀਂ ਕੀਤਾ ਨਾ ਹੈਲਥ ਇੰਸ਼ੋਰੈਂਸ, ਆਪਣਾ ਕੋਈ ਵੀ ਪਰਿਵਾਰ ਚਾਹੇ ਕਿਸੇ ਵੀ, ਮੈਂ ਇੱਕ ਮਿੰਟ,
ਟੀਨੂ ਜੀ, ਇੱਕ ਮੈਂ ਤੁਹਾਡੀ ਗੱਲ ਤਾਂ ਇਸ ਕਰਕੇ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਪਹਿਲਾਂ ਜਿਹੜਾ ਉਹਨਾਂ ਦਾ ਵਾਅਦਾ ਸੀਗਾ ਪਹਿਲਾਂ ਹੀ ਕਿ ਸਾਡੀ ਸਰਕਾਰ ਬਣੇਗੀ, ਪਹਿਲੀ ਕਲਮ ਦੇ ਨਾਲ ਜਿਹੜਾ ਮਹਿਲਾਵਾਂ ਨੂੰ ਹਰ ਮਹੀਨੇ 1000 ਰੁਪਇਆ ਮਿਲੇਗਾ।
ਜਿਹੜਾ 5 ਤੋਂ 10 ਲੱਖ ਰੁਪਈਆ ਹੈਲਥ ਇੰਸ਼ੋਰੈਂਸ ਦਾ ਪ੍ਰਬੰਧ ਕੀਤਾ, ਮੈਂ ਸਮਝਦਾ 1000 ਰੁਪਏ, ਹਾਲਾਂਕਿ ਇਹ ਨਹੀਂ ਮੈਂ ਕਹਿ ਰਿਹਾ, 1000 ਰੁਪਈਆ ਵੀ ਕੱਲ ਮਾਨਯੋਗ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਵੀ ਅਸੀਂ ਜੋ ਵਾਅਦੇ ਕੀਤੇ ਕਰਾਂ, ਸਾਰੇ ਪੂਰੇ ਕਰਨੇ ਵਨ ਬਾਈ ਵਨ, ਕਿਉਂਕਿ ਪਿਛਲੀਆਂ ਸਰਕਾਰਾਂ ਪੰਜਾਬ ਦੇ ਖਜ਼ਾਨੇ ਨੂੰ ਚੱਟ ਕੇ ਇਸ ਬੁਰੀ ਤਰ੍ਹਾਂ ਗਈਆਂ, ਇਸ ਬੁਰੀ ਤਰ੍ਹਾਂ ਉਹਨਾਂ ਨੇ ਲੁੱਟਿਆ ਖਜ਼ਾਨੇ ਨੂੰ ਕਿ ਫਿਰ ਵੀ ਸਾਡੀ ਸਰਕਾਰ ਨੇ ਮਿਹਨਤ ਕਰਕੇ ਅੱਜ 3 ਸਾਲ ਬਾਅਦ ਅਸੀਂ ਪੈਰਾਂ ਤੇ ਖੜਾ ਕਰ ਦਿੱਤਾ। ਇਸੇ ਕਰਕੇ ਅਸੀਂ ਇੰਨੀਆਂ ਸਹੂਲਤਾਂ ਆਮ ਭਾਈਚਾਰੇ ਨੂੰ, ਇੰਡਸਟਰੀ ਨੂੰ, ਗਰੀਬਾਂ ਨੂੰ ਨੌਕਰੀਆਂ ਵੀ ਦਿੱਤੀਆਂ, ਸਾਰੇ ਪ੍ਰਬੰਧ ਕੀਤੇ।
ਦਿੱਲੀ ਦੇ ਵਿੱਚ ਵੀ ਆਹੀ ਸਵਾਲ ਉੱਠੇ ਸੀਗੇ।
ਔਰ 1000 ਰੁਪਈਆ ਵੀ, 1000 ਰੁਪਈਆ ਵੀ ਸਰਕਾਰ ਦੇਗੀ। ਸਰਕਾਰ ਇੱਕ ਇੱਕ ਵਾਅਦਾ, ਇੱਕ ਇੱਕ ਵਾਅਦਾ 2027 ਦੀਆਂ ਇਲੈਕਸ਼ਨ ਤੋਂ ਪਹਿਲਾਂ ਪੂਰਾ ਕਰਕੇ ਅਸੀਂ ਮੈਦਾਨ 'ਚ ਜਾਵਾਂਗੇ। ਲੇਕਿਨ ਜਿਹੜੇ ਕੰਮ ਕੀਤੇ ਆ ਨਾ 3 ਸਾਲ 'ਚ, ਉਹ ਕਦੀ ਵੀ ਆਪੋਜੀਸ਼ਨ ਪਾਰਟੀ ਉਹਦੀ ਤਾਰੀਫ ਨਹੀਂ ਕਰੇਗੀ। ਸਾਨੂੰ ਉਹਨਾਂ ਦੀ ਤਾਰੀਫ ਦੀ ਲੋੜ ਵੀ ਕੋਈ ਨਹੀਂ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਹੈ ਵਿਰੋਧ ਕਰਨਾ।
ਇਹ ਮਹਿਲਾਵਾਂ ਨੂੰ 36 ਮਹੀਨੇ ਦੇ ਮਿਲਣਗੇ ਜਾਂ ਕਿਸ ਤਰ੍ਹਾਂ?
ਟੀਨੂ ਜੀ, ਜਲੰਧਰ ਨੂੰ ਕੀ ਦਿੱਤਾ ਗਿਆ ਹੈ ਬਜਟ?
ਦੇਖੋ, ਜਲੰਧਰ 'ਚ ਜਿਹੜੀਆਂ ਵਰਲਡ ਕਲਾਸ ਸੜਕਾਂ ਜਲੰਧਰ 'ਚ
ਸਰ, ਇੱਕ
ਇੱਕ ਇਲੈਕਟ੍ਰੀਕਲ ਬੱਸਾਂ ਦਾ ਵੀ ਜ਼ਿਕਰ ਕੀਤਾ
4-5 ਆਈਆਂ।
ਤਿੰਨ ਸੜਕਾਂ ਤੋਂ ਇਲਾਵਾ,
ਗਿਆ।
ਇੱਕ ਅਸੀਂ ਇੱਕ ਸੜਕ,
ਤਿੰਨ ਸੜਕਾਂ ਤੋਂ ਇਲਾਵਾ ਬਹੁਤ ਵੱਡੇ ਵਾਅਦੇ ਸੀਗੇ ਸਰਕਾਰ ਦੇ, ਜਿਹਦੇ ਵਿੱਚ ਸਪੋਰਟਸ ਯੂਨੀਵਰਸਿਟੀ ਦਾ ਇੱਕ ਵਾਅਦਾ ਸੀਗਾ ਕਿ ਜਲੰਧਰ ਨੂੰ ਸਪੋਰਟਸ ਯੂਨੀਵਰਸਿਟੀ ਮਿਲੇਗੀ। ਇੱਕ ਆਦਮਪੁਰ ਏਅਰਪੋਰਟ ਦਾ ਵਾਅਦਾ ਸੀ ਕਿ ਆਦਮਪੁਰ ਏਅਰਪੋਰਟ ਨੂੰ ਇੰਟਰਨੈਸ਼ਨਲ ਕੀਤਾ ਜਾਏਗਾ।
ਬਰਟਨ ਪਾਰਕ ਦਾ।
ਇੱਕ ਤੁਹਾਡਾ ਫਲਾਈਓਵਰ ਹੈ ਜਿਹੜਾ 2016 ਤੋਂ ਰੁਕਿਆ ਪਿਆ, ਉਹਦਾ ਕੋਈ ਜ਼ਿਕਰ ਨਹੀਂ ਹੋਇਆ ਇਸ ਵਾਰ।
ਕਿਹੜੇ ਫਲਾਈਓਵਰ ਦੀ ਗੱਲ ਕਰਦੇ?
ਆਦਮਪੁਰ।
ਓਕੇ, ਦੇਖੋ, ਆਦਮਪੁਰ ਫਲਾਈਓਵਰ ਦੀ ਜੇ ਮੈਂ ਤੁਹਾਨੂੰ ਤਾਂ ਸਾਰਾ ਪਤਾ ਖੈਰ ਤੁਹਾਨੂੰ ਸਾਰਾ, 2016 ਚ ਮੇਰੇ ਸਮੇਂ ਦੌਰਾਨ ਸ਼ੁਰੂ ਹੋਇਆ ਸੀ, ਅਸੀਂ ਸ਼ੁਰੂ ਕੀਤਾ ਸੀ।
ਤੁਹਾਡੇ ਆਪਣੇ ਆਪਣੇ ਏਰੀਆ, ਤੁਸੀਂ ਉੱਥੇ ਦੇ ਐਮਐਲਏ ਵੀ ਰਹੇ ਹੋ। ਅਕਾਲੀ ਗੌਰਮੈਂਟ ਦੇ।
ਲੇਕਿਨ 2017 ਚ ਕਾਂਗਰਸ ਆਈ। ਕਾਂਗਰਸ ਨੇ 2017 ਤੋਂ ਲੈ ਕੇ 22 ਤੱਕ ਉਸ ਫਲਾਈਓਵਰ ਦੇ ਉੱਤੇ ਇੱਕ ਇੱਟ ਨਹੀਂ ਲਾਈ।
ਸਰਕਾਰ ਤਾਂ ਹੁਣ ਤੁਹਾਡੀ ਹੈ, ਤੁਸੀਂ ਲਗਾ ਸਕਦੇ ਹੋ ਇੱਟ।
ਮੇਰੀ ਬੇਨਤੀ ਸੁਣੋ, ਇੱਕ ਇੱਟ ਨਹੀਂ ਲਾਈ। 2021 ਚ ਠੇਕੇਦਾਰ ਉੱਥੋਂ ਆਪਣਾ ਸਮਾਨ ਚੁੱਕ ਕੇ ਚਲਾ ਗਿਆ। ਕਿਉਂ? ਉਹਨੇ ਕਿਹਾ ਕਿ ਹੁਣ ਸਟੀਲ ਵੀ ਮਹਿੰਗਾ ਹੋ ਗਿਆ, ਸੀਮੈਂਟ ਵੀ ਮਹਿੰਗਾ ਹੋ ਗਿਆ, ਲੇਬਰ ਵੀ ਮਹਿੰਗੀ ਹੋ ਗਈ, ਤੇ ਮੈਨੂੰ ਹੁਣ ਕਿਉਂਕਿ ਤੁਸੀਂ ਪੇਮੈਂਟ ਨਹੀਂ ਦਿੱਤੀ, ਮੈਨੂੰ ਅਪਰੂਵਲਾਂ ਨਹੀਂ ਦਿੱਤੀਆਂ। ਪੰਜਾਬ ਉਸ ਕਾਂਗਰਸ ਦੇ ਸਮੇਂ ਦੌਰਾਨ ਠੇਕੇਦਾਰ ਕੋਲੋਂ ਕਰਪਸ਼ਨ ਮੰਗਦੇ ਹੁੰਦੇ ਸੀ, ਇਹਨਾਂ ਦੇ ਲੀਡਰ ਵੀ ਤੇ ਇਹਨਾਂ ਦੇ ਅਧਿਕਾਰੀ ਵੀ। ਉਹ ਠੇਕੇਦਾਰ ਤੰਗ ਹੋ ਕੇ ਸਮਾਨ ਉਠਾ ਕੇ ਆਪਣਾ ਸ਼ਟਰਿੰਗ ਦਾ ਚਲਾ ਗਿਆ। ਤੇ ਹੁਣ ਜਦੋਂ ਦੁਬਾਰਾ ਅਸੀਂ ਟੇਕ ਅਪ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਲੀ ਨਾਲ, ਕਿਉਂਕਿ ਕੇਂਦਰ ਦਾ ਪ੍ਰੋਜੈਕਟ ਹੈ, ਤਾਂ ਕੇਂਦਰ ਨੇ ਕਿਹਾ ਅਸੀਂ ਤਾਂ ਤੁਹਾਡੀ ਉਸ ਵੇਲੇ ਦੀ ਸਟੇਟ ਗਵਰਨਮੈਂਟ ਨੂੰ ਸਾਰੇ ਪੈਸੇ ਦੇ ਦਿੱਤੇ ਨੇ, ਤੇ ਹੁਣ ਜਿਹੜਾ 40-45 ਕਰੋੜ ਦਾ ਡਿਫਰੈਂਸ ਹੈ, ਜਿਹੜੀ ਮਹਿੰਗਾਈ ਹੋ ਗਈ, ਜੇ ਤਾਂ ਉਸੇ ਵੇਲੇ ਕੰਮ ਕਰਵਾਉਣ ਦੀ ਕਾਂਗਰਸ ਤਾਂ ਉਨੇ ਪੈਸਿਆਂ ਨਾਲ ਹੋ ਜਾਣਾ ਸੀ। ਹੁਣ ਉਸ ਤੋਂ ਬਾਅਦ ਹਰ ਚੀਜ਼ ਮਹਿੰਗੀ ਹੋ ਗਈ। ਠੇਕੇਦਾਰ ਕਹਿੰਦਾ ਵਧੇ ਹੋਏ ਰੇਟਾਂ ਤੇ ਮੇਰੇ ਨਾਲ ਦੁਬਾਰਾ ਗੱਲ ਕਰੋ। ਹੁਣ ਦੁਬਾਰਾ ਸਾਡੀ ਸਰਕਾਰ ਨੇ ਕੇਂਦਰ ਨਾਲ ਇਹ ਮਾਮਲਾ ਟੇਕ ਅਪ ਕੀਤਾ ਹੈ ਔਰ ਅਸੀਂ ਇਹਨੂੰ ਹੁਣ, ਕਿਉਂਕਿ ਜ਼ਿੰਮੇਵਾਰੀ ਤਾਂ ਸਾਡੀ, ਅਸੀਂ ਨਿਭਾਉਣੀ ਆ, ਪਰ ਇਹ ਗੱਲ ਯਾਦ ਰੱਖੋ ਕਿ 5 ਸਾਲ ਕਾਂਗਰਸ ਬਰਬਾਦ ਕਰਕੇ ਗਈ ਆਦਮਪੁਰ ਨੂੰ। ਅਸੀਂ ਹੁਣ ਠੀਕ ਕਰ ਦਾਂਗੇ, ਤੁਹਾਨੂੰ ਕੁਝ ਮਹੀਨਿਆਂ 'ਚ ਹੀ ਅਸੀਂ ਇਹਦੀ ਗੁੱਡ ਨਿਊਜ਼ ਦੇਵਾਂਗੇ।
ਉਹ ਸਿਰ ਆਉਂਦਾ ਨਾ ਵਿੱਚ, ਸਿਰ ਆਉਂਦਾ ਪਿਆ,
ਅੱਛਾ, ਤੁਸੀਂ ਕਹਿ ਰਹੇ ਹੋ ਕਾਂਗਰਸ ਨੂੰ ਕਰਦੇ।
ਨੈਕਸਟ, ਜਲੰਧਰ ਵਾਸਤੇ ਜਿਹੜੀਆਂ ਅਸੀਂ ਇਲੈਕਟ੍ਰਿਕ ਬੱਸਾਂ ਦਾ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਟ੍ਰੈਫਿਕ ਬਹੁਤ ਹੋ ਗਈ।
ਸਿਰ ਨਹੀਂ।
ਜੇ ਹਰ ਬੰਦਾ ਹੀ ਗੱਡੀ ਲੈ ਕੇ ਸ਼ਹਿਰ ਵੱਲ ਨੂੰ ਆਵੇ ਤਾਂ ਪਾਰਕਿੰਗ ਦੀ ਪ੍ਰੋਬਲਮ ਵੀ ਹੈ, ਟ੍ਰੈਫਿਕ ਦੀ ਪ੍ਰੋਬਲਮ ਵੀ ਹੈ।
ਤੋਂ ਅਸੀਂ ਇੱਥੇ ਇਲੈਕਟ੍ਰਿਕ ਬੱਸਾਂ ਚਲਾ ਰਹੇ ਹਾਂ ਆਮ ਲੋਕਾਂ ਦੀ ਸਹੂਲਤ ਵਾਸਤੇ। ਬਲਟਨ ਪਾਰਕ ਵਾਸਤੇ ਮਾਨਯੋਗ ਮੇਅਰ ਸਾਹਿਬ ਨੇ ਪਲੈਨਿੰਗ ਕੀਤੀ ਹੋਈ ਹੈ, ਕਿਉਂਕਿ ਕਾਰਪੋਰੇਸ਼ਨ ਜਲੰਧਰ ਨਗਰ ਨਿਗਮ ਦੀ ਉਹ ਜਗ੍ਹਾ ਆ, ਉਹਨਾਂ ਦੀ ਪ੍ਰਾਪਰਟੀ ਹੈ। ਸੋ ਉਹਨਾਂ ਨੇ ਉਹਦੀ ਪਲੈਨਿੰਗ ਕਰ ਲਈ ਆ। ਮੈਂ ਪੜ੍ਹਿਆ ਵੀ ਸੀ, ਸੁਣਿਆ ਵੀ ਸੀ, ਤੇ ਜਿੱਦਾਂ ਹੀ ਉਹ ਹੋਏਗਾ ਤਾਂ ਅਸੀਂ ਤੁਹਾਨੂੰ ਬਲਟਨ ਪਾਰਕ ਬਾਰੇ ਵੀ ਜ਼ਰੂਰ ਦੱਸਾਂਗੇ।
ਟੀਨੂ ਜੀ, ਇੱਕ ਡਰੱਗ ਜਨਗਣਨਾ ਦੀ ਗੱਲ ਹੋਈ ਹੈ।
ਅੱਛਾ ਟੀਨੂ ਜੀ, ਇੱਕ ਚੀਜ਼ ਦੱਸਿਓ, ਆਰਡੀਐਫ ਦਾ ਪੈਸਾ ਇੱਕ ਵਾਰ ਫੇਰ ਪੰਜਾਬ ਸਰਕਾਰ ਨੇ ਸੈਂਟਰ ਗਵਰਨਮੈਂਟ ਤੋਂ ਮੰਗਿਆ ਹੈ, ਕਿ ਮਿਲ ਪਾਏਗਾ?
ਦੇਖੋ, ਪੰਜਾਬ ਇੱਕ ਦੇਸ਼ ਦਾ ਇੰਪੋਰਟੈਂਟ ਹਿੱਸਾ ਹੈ। ਚਲੋ ਮੈਂ ਲੰਬੀਆਂ ਗੱਲਾਂ ਵੱਲ ਨਹੀਂ ਜਾਂਦਾ। ਜੋ ਪੰਜਾਬ ਦਾ ਯੋਗਦਾਨ ਹੈ, ਜੋ ਪੰਜਾਬ ਦਾ ਕੰਟਰੀਬਿਊਸ਼ਨ ਹੈ ਫੂਡ ਵਿੱਚ, ਬਾਰਡਰ ਹੈ, ਪਰ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਨੇ ਪੰਜਾਬ ਦੇ ਨਾਲ ਵਿਤਕਰੇ ਵਾਲੀ ਗੱਲ ਕੀਤੀ। ਸਾਡਾ ਹੈਲਥ ਦਾ, ਸਾਡਾ ਆਰਡੀਐਫ ਦਾ, ਸਾਡਾ ਐਜੂਕੇਸ਼ਨ ਦਾ ਪੈਸਾ ਬਹੁਤ ਲੇਟ ਕਰਕੇ, ਡਿਲੇ ਕਰਕੇ ਸਾਨੂੰ ਦਿੱਤਾ ਹੈ, ਜਿਹਦੇ ਨਾਲ ਪਰ ਫਿਰ ਵੀ ਪੰਜਾਬ ਸਰਕਾਰ ਹੁਣ ਆਪਣੇ ਪੈਰਾਂ ਤੇ ਬੜੇ ਸਟਰੋਂਗਲੀ, ਮਜ਼ਬੂਤੀ ਨਾਲ ਖੜੀ ਹੋ ਰਹੀ ਹੈ। ਇਸੇ ਕਰਕੇ ਅਸੀਂ ਆਪਣੇ ਬਜਟ ਦੇ ਵਿੱਚ ਇੰਨੀਆਂ ਸਕੀਮਾਂ, ਸਹੂਲਤਾਂ ਜਿਹੜੀਆਂ ਉਹ ਪੰਜਾਬ ਦੀ ਪਬਲਿਕ ਨੂੰ ਦੇ ਰਹੇ ਹਾਂ।
ਤੇ ਸੀਐਮ ਸਾਹਿਬ ਨੇ ਪ੍ਰਹਲਾਦ ਜੋਸ਼ੀ ਨਾਲ ਮੁਲਾਕਾਤ ਵੀ ਕੀਤੀ ਹੈ, ਕਿਹਾ ਹੈ ਕਿ ਸਾਡਾ ਹੱਕ ਬਣਦਾ ਹੈ। ਲੱਗਦਾ ਹੈ ਕਿ ਹੱਕ ਮਿਲ ਪਾਵੇਗਾ?
ਹੱਕ ਤਾਂ ਲੈ ਕੇ ਰਵਾਂਗੇ, ਪੰਜਾਬੀ ਕਦੀ ਹੱਕ ਛੱਡਦੇ? ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ।
ਟੀਨੂ ਜੀ, ਇੱਕ ਡਰੱਗ ਜਨਗਣਨਾ ਦੀ ਗੱਲ ਹੋਈ ਹੈ, ਉਹਦੇ ਵਿੱਚ ਜਿਹੜੀ ਜੇ ਵਿਪਕਸ਼ ਨੇ, ਜੇ ਕੱਲ ਬਾਜਵਾ ਜੀ ਨੇ ਕਿਹਾ ਆਪਾਂ ਇਹਦਾ ਸਵਾਗਤ ਕਰਦੇ ਹਾਂ ਜਿਹੜੀ ਜਨਗਣਨਾ ਹੋਣੀ, ਉਹਨਾਂ ਨੇ ਇੱਕ ਕਿਹਾ ਵੀ ਇਹਦੀ ਜਿਹੜੀ ਸ਼ੁਰੂਆਤ ਹੈ ਨਾ, ਉਹ ਵਿਧਾਨ ਸਭਾ ਤੋਂ ਹੋਣੀ ਚਾਹੀਦੀ, ਸਾਰੇ ਜਿੰਨੇ ਵੀ ਐਮਐਲਏ ਸਾਰੇ ਉੱਥੇ ਹੋਣੇ ਚਾਹੀਦੇ। ਔਰ ਇਹ ਪੀਜੀਆਈ ਦੀ ਡਾਕਟਰਾਂ ਦਾ ਇੱਕ ਬੋਰਡ ਆ ਜਿਹੜਾ ਗਠਿਤ, ਉਹਦੇ ਵਿੱਚ ਜਿਹੜੀ ਉਹ ਸਾਰੀ ਹੋਵੇ, ਉਹਦਾ ਸਾਰਾ ਜਿਹੜਾ ਰਿਕਾਰਡ ਹੈ ਸਾਰਾ ਉਹਨੂੰ ਜਿਹੜਾ।
ਦੇਖੋ, ਇਹ ਨਾ ਵੱਡੇ ਜਿਹੜੇ ਇਸ਼ੂ ਨੂੰ ਡਾਈਵਰਟ ਕਰਨ ਦੀ ਕਾਂਗਰਸ ਵੱਲੋਂ ਕੋਸ਼ਿਸ਼ ਹੈ। ਕਿੰਨਾ ਵੱਡਾ ਫੈਸਲਾ ਆ ਕਿ ਸਾਨੂੰ ਪਤਾ ਲੱਗ ਜਾਏਗਾ ਕਿ ਪੰਜਾਬ ਦੇ ਸੂਬੇ 'ਚ ਕਿੰਨੇ ਵਿਕਟਿਮਸ ਨੇ, ਕਿੰਨੇ ਵਿਕਟਿਮਾਈਜ਼ ਹੋਏ ਨੇ ਡਰੱਗਸ ਦੇ, ਕਿੰਨੇ ਮਰੀਜ਼ ਨੇ, ਕਿੰਨਿਆਂ ਨੂੰ ਲੋੜ ਆ। ਉਹਦੀ ਸਿੱਧੇ ਸ਼ਬਦਾਂ ਵਿੱਚ ਤਾਰੀਫ ਕਰਨੀ ਚਾਹੀਦੀ ਤੇ ਆਪਾਂ ਉਲਟ ਪੁਲਟ ਗੱਲਾਂ ਕਰਕੇ, ਲੋਕੀ ਸਭ ਜਾਣਦੇ ਆ ਕਿ ਬਾਜਵਾ ਜੀ, ਕਾਂਗਰਸ ਵਾਲੇ ਕਿੰਨੇ ਕੁ ਦੁੱਧ ਦੇ ਧੁਲੇ ਹੋਏ ਆ, ਪਰ ਅਸੀਂ ਉਧਰ ਨੂੰ ਜਾਣਾ ਨਹੀਂ। ਹੁਣ ਤੁਸੀਂ ਵੇਖ ਲਓ, ਜਿੰਨੀ ਵੀ ਕਾਰਵਾਈ ਨਸ਼ਾ ਤਸਕਰਾਂ ਦੇ ਖਿਲਾਫ ਹੋਈ ਹੈ, ਅਸੀਂ ਕੋਈ ਬਦਲਾ ਲਊ ਭਾਵਨਾ ਨਾਲ ਅਸੀਂ ਕਦੀ ਨਹੀਂ ਆਪਣੀ ਆਪੋਜੀਸ਼ਨ ਨੂੰ ਕਿਹਾ ਕੁਛ ਵੀ। ਅਸੀਂ ਕਿਹਾ ਨਹੀਂ, ਇਹ ਸਭ ਦੀ ਸਾਂਝੀ ਲੜਾਈ ਹੈ। ਯੁੱਧ ਨਸ਼ਿਆਂ ਵਿਰੁੱਧ ਸਾਡਾ ਸਭ ਦਾ ਹੈ। ਮੈਂ ਤਾਂ ਕਹਿੰਦਾ ਕਾਂਗਰਸੀ ਵੀ, ਦੂਜੀਆਂ ਪਾਰਟੀਆਂ ਵਾਲੇ ਵੀ ਇਹਦੇ 'ਚ ਯੋਗਦਾਨ ਪਾਉਣ, ਸਾਨੂੰ ਦੱਸਣ, ਸਰਕਾਰ ਨੂੰ, ਐਡਮਿਨਿਸਟ੍ਰੇਸ਼ਨ ਨੂੰ।
ਪਰ ਕਾਂਗਰਸ ਲੀਡਰਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਛੋਟੇ ਤਸਕਰ ਹੈ ਉਹਨਾਂ ਦੇ ਹੱਥ ਪਾ ਰਹੇ, ਜਿਹੜੇ ਵੱਡੇ ਮਗਰਮੱਛ ਕਹਿੰਦੇ ਉਹਨਾਂ ਵੱਲ ਤਾਂ ਜਾਂਦੇ ਨਹੀਂ।
ਚਲੋ, ਕਾਂਗਰਸ ਨੂੰ ਇਹ ਤਾਂ ਮਹਿਸੂਸ ਹੋ ਰਿਹਾ ਨਾ ਵੀ ਉਹ 5 ਸਾਲ ਕੁਛ ਨਹੀਂ ਕਰਕੇ ਗਏ, ਵੀ ਅਸੀਂ ਹੁਣ ਕੰਮ ਸ਼ੁਰੂ ਕਰ ਦਿੱਤਾ। ਕਰਾਂਗੇ, ਛੋਟੇ, ਵੱਡੇ, ਦਰਮਿਆਨੇ, ਛੁਪੇ ਹੋਏ, ਭੱਜੇ ਹੋਏ, ਸਭ ਫੜੇ ਜਾਣਗੇ।
ਅੱਛਾ, ਇੱਕ ਅਕਾਲੀ ਦਲ ਨੂੰ ਲੈ
ਸਾਡੀ ਪੁਰਾਣੀ ਪਾਰਟੀ ਦੇ ਲੀਡਰ ਵੀ ਨਸ਼ਿਆਂ ਦੇ ਮਾਮਲੇ 'ਚ ਆਉਂਦੇ ਪਏ ਸੀ, ਕਿ ਉਹਨਾਂ ਦੀ ਵੀ ਘਰ ਉਹ
ਮੈਂ ਕਿਹਾ ਸਾਰਿਆਂ ਤੇ ਹੋਏ।
ਅੱਛਾ ਟੀਨੂ ਜੀ, ਆਦਮਪੁਰ ਫਲਾਈਓਵਰ ਦੀ ਗੱਲ ਕੀਤੀ, ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਨੇ ਪੈਸਾ ਖਾਧਾ ਹੈ, ਤੇ ਥੋੜਾ ਐਲੈਬੋਰੇਟ ਕਰੋਗੇ ਕਿਵੇਂ?
ਕਿ ਉਹਨਾਂ ਨੂੰ ਹੋਊਗੀ ਪੂਰੀ।
ਦੇਖੋ, ਮੈਂ ਇਹ ਕਹਿ ਰਿਹਾ ਵੀ ਕੇਂਦਰ ਦਾ ਪ੍ਰੋਜੈਕਟ ਸੀ, 2016 ਚ ਸਟਾਰਟ ਹੋਇਆ ਸੀ ਸਤੰਬਰ ਚ।
ਇਹਨੇ 2018 ਵਿੱਚ ਕੰਪਲੀਟ ਹੋਣਾ ਸੀ। ਕਾਂਗਰਸ ਦੀ ਸਰਕਾਰ 2017 ਚ ਆ ਗਈ। ਕਾਂਗਰਸ ਨੂੰ ਲੱਗਿਆ ਵੀ ਜੇ ਪ੍ਰੋਜੈਕਟ ਪੂਰਾ ਹੋ ਗਿਆ, ਇਹਦਾ ਲਾਹਾ ਮੌਕੇ ਦੇ ਐਮਐਲਏ ਨੂੰ, ਕਿਉਂਕਿ ਉਸ ਵੇਲੇ ਮੈਂ ਵਿਧਾਇਕ ਸੀ ਉੱਥੋਂ, ਇਹਦਾ ਲਾਹਾ ਉਹਨੂੰ ਬਹੁਤ ਵੱਡੇ ਪੱਧਰ ਤੇ ਮਿਲੇਗਾ, ਤਾਂ ਉਹਨਾਂ ਨੇ ਇਹ ਕੰਮ ਬੰਦ ਕਰਵਾਇਆ। ਬੰਦ ਕਰਵਾਤਾ। ਬਾਅਦ ਵਿੱਚ ਚਲੋ ਚੀਫ ਮਿਨਿਸਟਰ ਬਦਲ ਗਏ, ਫਿਰ ਠੇਕੇਦਾਰ ਪਰੇਸ਼ਾਨ ਹੋ ਗਿਆ, ਕਿਉਂਕਿ ਠੇਕੇਦਾਰ ਨੂੰ ਫੋਰੈਸਟ ਦੀ ਪਰਮਿਸ਼ਨ ਨਹੀਂ ਮਿਲ ਰਹੀ ਸੀ, ਠੇਕੇਦਾਰ ਨੂੰ ਮਾਈਨਿੰਗ ਵਾਲੇ ਪਰਮਿਸ਼ਨਾਂ ਨਹੀਂ ਦੇ ਰਹੇ ਸੀ, ਠੇਕੇਦਾਰ ਨੂੰ ਕਨੈਕਸ਼ਨ ਨਹੀਂ ਮਿਲ ਰਹੇ ਸੀ।
ਕ੍ਰੈਸ਼ਰ ਨਹੀਂ ਮਿਲ ਰਿਹਾ ਸੀ। ਕ੍ਰੈਸ਼ਰ।
ਹੋਰ ਤਾਂ ਹੋਰ, ਉਸ ਵੇਲੇ ਦੀ ਸਰਕਾਰ ਨੇ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਦੀਆਂ ਦੁਕਾਨਾਂ, ਜਿਨ੍ਹਾਂ ਦੇ ਘਰ ਵਿੱਚ ਆਏ ਸੀ, ਉਹਨਾਂ ਨੂੰ ਉਹਨਾਂ ਦਾ ਬਣਦਾ ਪੈਸਾ ਵੀ ਨਹੀਂ ਦੇ ਰਹੇ ਸੀ। ਸੋ ਉਸ ਵੇਲੇ ਮੈਂ ਤਾਂ ਤੁਹਾਨੂੰ ਪਤਾ ਰੋਜ਼ ਦਿਹਾੜੀ ਐਸਡੀਐਮ ਆਉਂਦਾ ਹੁੰਦਾ ਸੀ ਲੋਕਾਂ ਦੇ ਨਾਲ, ਐਸਡੀਐਮ ਆਫਿਸ ਆਉਂਦਾ ਸੀ।
ਤੇ ਹੁਣ ਤੁਸੀਂ ਕਰਾ ਸਕਦੇ ਹੋ?
ਤੇ ਹੁਣ ਅਸੀਂ ਬਹੁਤ ਸਾਰਾ ਕੰਮ ਤੇਜ਼ ਕਰਤਾ। ਮੈਂ ਤਾਂ ਹੀ ਤੁਹਾਨੂੰ ਕੁਝ ਮਹੀਨਿਆਂ ਦੀ ਗੱਲ ਕਹੀ।
ਟੀਨੂ ਜੀ, ਇਹਦੇ ਵਿੱਚ
ਅਸੀਂ ਇਹਦੇ ਵਿੱਚ ਕੰਮ ਬਹੁਤ ਤੇਜ਼ ਕਰ ਦਿੱਤਾ।
ਇੱਕ ਹੋਰ
ਮਾਨਯੋਗ ਮੁੱਖ ਮੰਤਰੀ ਜੀ ਨੇ ਕੇਂਦਰ 'ਚ ਵੀ ਗੱਲ ਕਰ ਲਈ ਹੈ, ਅਸੀਂ ਉਹ ਡਿਫਰੈਂਸ ਅਮਾਉਂਟ ਹੈ ਉਹਨੂੰ ਸੈਟਲ ਕਰ।
ਇੱਕ ਹੋਰ ਜਿਹੜਾ ਸਵਾਲ ਉੱਠਿਆ ਜਿਹੜਾ
ਇਹਦੇ ਨਾਲ ਟੀਨੂ, ਜਿਹੜੀ ਗੱਲ ਕਰਦੇ ਪਏ ਹੋ ਕਿ 2018 ਚ ਇਹਨੇ ਪੂਰਾ ਹੋਣਾ ਸੀਗਾ, ਇਨ ਬਿਟਵੀਨ ਇਹਦੇ ਵਿੱਚ ਇੱਕ ਘੁਟਾਲਾ ਆਇਆ ਸੀਗਾ ਜਿਹੜਾ ਆਦਮਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਜ਼ਮੀਨ ਅਕਵਾਇਰ ਕਰਨ ਨੂੰ ਲੈ ਕੇ ਸੀ, ਜਿਹਦੇ ਵਿੱਚ ਪਟਵਾਰੀ, ਐਸਡੀਐਮ ਔਰ ਮੇਰੇ ਖਿਆਲ ਅਸਿਸਟੈਂਟ ਕਮਿਸ਼ਨਰ ਤੱਕ ਜਿਹੜੇ ਆ ਉਹਦੇ ਵਿੱਚ ਆ ਗਏ ਸੀਗੇ।
ਹੋਰ ਵੀ ਸੀ ਕੋਈ।
ਉਸ ਤੋਂ ਬਾਅਦ ਉਸ ਪ੍ਰੋਜੈਕਟ ਨੂੰ ਬੰਦ ਕਰ ਦਿੱਤਾ ਗਿਆ, ਜਦ ਕਿ ਮੰਨ ਲਓ ਘੁਟਾਲਾ ਕੀਤਾ ਕੁਝ ਅਫਸਰਾਂ ਨੇ ਕੀਤਾ, ਮੰਤਰੀਆਂ ਨੇ ਕੀਤਾ ਜਾਂ ਕਿਸੇ ਨੇ ਵੀ ਕੀਤਾ, ਆਮ ਲੋਕਾਂ ਨੇ ਤਾਂ ਨਹੀਂ ਕੁਝ ਵੀ ਕੀਤਾ ਸੀ ਉਹ 'ਚ। ਉਸ ਪ੍ਰੋਜੈਕਟ ਨੂੰ।
ਦੇਖੋ, ਉਹਦੇ ਵਿੱਚ ਆਦਮਪੁਰ ਪੁਲ ਨਾਲ ਸੰਬੰਧਿਤ ਕੁਝ ਨਹੀਂ, ਉਸ ਤੋਂ ਅੱਗੇ ਦਾ ਸੀ।
ਉਹਦੇ ਨਾਲ ਉਸ ਤੋਂ ਅੱਗੇ ਦਾ ਹੈ ਸਾਰਾ।
ਉਹਦੇ ਵਿੱਚ ਠੀਕ ਹੈ, ਉਹਦੇ ਵਿੱਚ ਸ਼ੱਕੀ ਸੀ, ਘੁਟਾਲਾ ਹੋਣ ਦਾ ਸੀ ਖਦਸ਼ਾ, ਅਫਸਰ ਵੀ ਹੋ ਸਕਦੇ। ਉਹਦੇ ਵਿੱਚ ਕਾਂਗਰਸ ਦੇ ਇੱਕ ਉਸ ਵੇਲੇ ਦੇ ਵਜ਼ੀਰ ਸਾਹਿਬ ਦਾ ਵੀ ਨਾਮ, ਜਿਹੜੇ ਬਾਅਦ ਵਿੱਚ ਬੀਜੇਪੀ 'ਚ ਚਲੇ ਗਏ ਸੀ, ਕਿਉਂਕਿ ਬੀਜੇਪੀ ਦੀ ਕੇਂਦਰ 'ਚ ਸਰਕਾਰ ਸੀ, ਉਹ ਧੋ ਧੁਆਈ ਲਈ ਗਏ ਹੋਣੇ। ਤੇ ਫਿਰ ਇਹੋ ਜਿਹੇ ਲੋਕ ਆ, ਤੁਸੀਂ ਦੱਸੋ ਆ 3 ਸਾਲ ਦੀ ਸਰਕਾਰ ਆ, ਬੜਾ ਟਰਾਂਸਪੇਰੈਂਟ ਤਰੀਕੇ ਨਾਲ ਕੰਮ ਚੱਲ ਰਿਹਾ, ਲੋਕਾਂ ਦੇ ਹਿੱਤ ਦਾ ਕੰਮ ਚੱਲ ਰਿਹਾ ਔਰ ਵਾਰੀ-ਵਾਰੀ ਅਸੀਂ ਸਾਰੇ ਵਾਅਦੇ ਪੂਰੇ ਕਰ ਰਹੇ। ਬਹੁਤ ਬਹੁਤ ਸਾਰੇ।
ਇੱਕ ਹੋਰ ਟੀਨੂ ਜੀ, ਇੱਕ
ਇਹਦੇ 'ਚ ਇੱਕ ਹੋਰ ਸਵਾਲ ਸੀਗਾ ਕਿ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਬਜਟ ਦੇ ਵਿੱਚ ਹੈ ਟੀਨੂ ਜੀ, ਉਹਨਾਂ ਨੇ ਕੁਝ ਕਈ ਜਿਹੜੀਆਂ ਸੜਕਾਂ ਬਣਾ ਉਹਨਾਂ ਨੇ ਕਰ ਦਿੱਤੀਆਂ, ਜਦ ਕਿ ਜੰਡੂ ਸਿੰਘਾਂ ਦੀ ਜਿਹੜੀ ਰੋਡ ਆ ਹੁਸ਼ਿਆਰਪੁਰ ਵਾਲੀ ਜਿਹੜੀ ਹੈਗੀ ਆ ਲੰਮਾ ਪਿੰਡ ਵਾਲੀ।
ਵੈਸੇ ਗੱਲ ਕਰ ਲਈ ਫਿਰ।
ਆਹ ਸਵਾਲ ਤਾਂ ਪੂਰਾ ਕਰ, ਦੋ ਸਵਾਲ ਹੈ ਮੇਰੇ ਮੇਨ, ਠੀਕ ਹੈ। ਉਸ ਸੜਕ ਦੇ ਉੱਤੇ ਕਈ ਪਤਾ ਨਹੀਂ ਮਤਲਬ ਕਿ ਸਦੀਆਂ ਹੀ ਹੋ ਗਈਆਂ ਉਸ ਸੜਕ ਨੂੰ ਸਹੀ ਹੋਇਆਂ ਨੂੰ। ਉਹਨੂੰ ਲੈ ਕੇ ਨਾ ਕਦੇ ਕਿਸੇ ਲੋਕਲ ਸਰਕਾਰ ਨੇ, ਨਾ ਤੁਹਾਡੇ ਕੀ ਕਹਿੰਦੇ ਉਹਨੂੰ ਸੈਂਟਰ ਦੀ ਗਵਰਨਮੈਂਟ ਨੇ, ਨਾ ਤੁਹਾਡੇ ਬਜਟ ਦੇ ਵਿੱਚ, ਨਾ ਕਦੇ ਪੀਡਬਲਯੂਡੀ ਨੇ ਜਾਂ ਨਾ ਤੁਹਾਡੀ ਕਾਰਪੋਰੇਸ਼ਨ ਨੇ, ਕਿਸੇ ਨੇ ਮਤਲਬ ਇਸ ਚੀਜ਼ ਨੂੰ ਲੈ ਕੇ ਚੱਕਿਆ ਹੀ ਨਹੀਂ ਕਦੇ ਵੀ। ਹਜੇ ਵੀ ਉਹ
ਸੜਕਾਂ ਦੀ ਗੱਲ ਕਰਦੇ ਪਏ ਨੇ, ਜਿਹੜੇ ਸਹੀ ਸੜਕਾਂ ਤੋੜ ਕੇ ਦੁਬਾਰਾ ਉਹਨੂੰ ਬਣਾਈ ਜਾ ਰਹੀਆਂ, ਜਿੱਦਾਂ ਕਿ ਰਵਿਦਾਸ ਚੌਂਕ ਤੋਂ ਲੈ ਕੇ ਮੈਂਬਰ ਚੌਂਕ ਤੱਕ ਬਿਲਕੁਲ ਰੋਡ ਸੜਕ ਸਹੀ ਸੀ।
ਹਾਂ, ਜਿਹੜੀਆਂ ਸੜਕਾਂ ਸਹੀ ਆ, ਉਹੀ ਵਿੱਚ ਪਾਈ ਹੈ।
ਬਣ ਰਹੀ ਹੈ, ਉਹਨੂੰ ਕਿੱਦਾਂ ਦੇਖਦੇ ਹੋ ਜਿਹੜੀ ਲੰਬਾ ਪਿੰਡ ਚੌਂਕ ਤੋਂ ਲੈ ਕੇ ਹੁਸ਼ਿਆਰਪੁਰ ਰੋਡ ਉਹ ਅੱਜ ਤੱਕ ਨਹੀਂ ਬਣੀ?
ਉਹੀ
ਪੰਜਾਬ 'ਚ ਪੇਂਡੂ ਲਿੰਕ ਰੋਡਸ ਲਗਭਗ 18,000 ਕਿਲੋਮੀਟਰ ਬਣਾਏ ਜਾ ਰਹੇ ਨੇ, ਬਜਟ 'ਚ ਉਹਦੇ ਵੀ ਪੈਸੇ ਰੱਖੇ। ਜਿੱਥੇ ਕਿਤੇ ਜਿਹੜੀ ਜੰਡੂ ਸਿੰਘੇ ਵਾਲੀ ਰੋਡ ਦੀ ਤੁਸੀਂ ਗੱਲ ਕੀਤੀ ਹੈ, ਇਹਦੇ ਸਾਰੇ ਪੈਸੇ ਸੈਂਕਸ਼ਨ ਹੋ ਗਏ। ਪਹਿਲਾਂ ਜਿਹੜੀ ਇਹ ਸੜਕ ਬਣਾਉਂਦੇ ਸੀ, ਮੈਂ ਤੁਹਾਨੂੰ ਤੁਹਾਡੇ ਨੋਟਿਸ ਟੈਂਪਰੇਰੀ ਆਮ ਜਿੱਦਾਂ ਲਿੰਕ ਰੋਡ ਆਪਾਂ ਬਣਾਉਂਦੇ ਉੱਦਾਂ ਬਣਾ ਦਿੰਦੇ ਸੀ। ਹੁਣ ਜਿਹੜੀ ਰੋਡ ਆ, ਜਿਸ ਤਰੀਕੇ ਨਾਲ ਤੁਸੀਂ ਪੂਲ ਰੋਡ ਦੇਖੀ ਬਣੀ, ਉਹਦਾ ਬਕਾਇਦਾ ਠੇਕੇਦਾਰ ਨੂੰ ਉਹਦਾ ਕਿਹਾ ਗਿਆ ਕਿ ਇੰਨੇ ਸਾਲ ਦੀ ਤੇਰੀ ਗਰੰਟੀ ਆ ਮੇਨਟੇਨੈਂਸ ਦੀ। ਇਸੇ ਡਿਜ਼ਾਈਨ ਤੇ ਹੀ ਉਹ ਜੰਡੂ ਸਿੰਘੇ ਵਾਲੀ ਰੋਡ ਹੁਣ ਅਸੀਂ ਬਣਾ ਰਹੇ ਹਾਂ। ਉਹਦਾ ਬਜਟ 'ਚ ਪੈਸੇ ਰੱਖ ਲਏ ਗਏ ਆ, ਬਹੁਤ ਜਲਦੀ ਉਹਨੂੰ ਸ਼ੁਰੂ ਕਰ ਰਹੇ ਹਾਂ। ਤੇ ਕਿਸੇ ਜਗ੍ਹਾ ਤੇ ਕੋਈ ਤੁਹਾਨੂੰ ਪਤਾ ਲੱਗੇ ਵੀ ਸੜਕ ਬਣਨ ਵਾਲੀ ਆ, ਉਹਨੂੰ ਬਣਾਇਆ ਨਹੀਂ ਜਾ ਰਿਹਾ, ਉਹ ਵੀ ਦੱਸੋ, ਤੇ ਜਿੱਥੇ ਲੋੜ ਨਹੀਂ ਉਹਨੂੰ ਦੁਬਾਰਾ ਬਣਾਇਆ ਜਾ ਰਿਹਾ, ਉਹ ਵੀ ਜ਼ਰੂਰ ਦੱਸੋ, ਕਿਉਂਕਿ ਆਪਾਂ ਵੀ ਜ਼ਿੰਮੇਵਾਰ ਸ਼ਹਿਰੀ ਹਾਂ ਤੇ ਉਹ ਅਸੀਂ ਜ਼ਰੂਰ ਉਹਦੇ ਉੱਤੇ ਐਕਸ਼ਨ ਕਰਾਂਗੇ।
ਅੱਛਾ ਟੀਨੂ ਸਾਹਿਬ, 27 ਦੇ ਵਿੱਚ ਇਲੈਕਸ਼ਨ ਹੈ, 27 ਚ ਇਲੈਕਸ਼ਨ ਹੈ, ਤੁਸੀਂ ਅਕਾਲੀ ਦਲ ਚ ਕਾਫੀ ਸਮਾਂ ਰਹੇ ਹੋ। ਕੱਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਵੱਲੋਂ ਉੱਥੇ ਮੀਟਿੰਗ ਕੀਤੀ ਗਈ, ਅਕਾਲੀ ਦਲ ਨੂੰ ਲੈ ਕੇ ਭਰਤੀ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਪਾਸੇ ਸੁਖਬੀਰ ਬਾਦਲ ਭਰਤੀ ਕਰ ਰਹੇ ਨੇ, ਦੂਸਰੇ ਪਾਸੇ ਵਿਰੋਧੀ ਧੜਾ ਕਰ ਰਹੇ। ਕੀ ਲੱਗਦਾ ਹੈ, ਕਿਵੇਂ ਦੇਖਦੇ ਹੋ ਤੇ ਮੈਂ?
ਯਾਰ ਹੁਣ ਮੈਂ ਕੀ ਕਹਾਂ, ਇਸੇ ਰੌਲੇ ਕਰਕੇ, ਕਨਫਿਊਜ਼ਨ ਕਰਕੇ ਕੋਈ ਵਿਜ਼ਨ ਨਹੀਂ ਹੈ ਉਹਨਾਂ ਦੀ, ਕਿਸੇ ਦੀ ਵੀ ਕੋਈ ਵਿਜ਼ਨ ਨਹੀਂ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ। ਇਸੇ ਕਰਕੇ ਤਾਂ ਮੈਂ ਆਮ ਆਦਮੀ ਪਾਰਟੀ 'ਚ ਆਇਆ। ਤੇ ਹੁਣ ਮੈਂ ਉਹਨਾਂ ਨੂੰ ਉਸ ਵੇਲੇ ਵੀ ਕਿਹਾ ਸੀ ਕਿ ਬਿਮਾਰੀ ਤੁਹਾਡੇ ਅੰਦਰ ਹੈ, ਤੁਸੀਂ ਇਲਾਜ ਬਾਹਰ ਕਰ ਰਹੇ ਹੋ।
ਕਿਹਨਾਂ ਨੂੰ ਕਿਹਾ?
ਸਾਰਿਆਂ ਨੂੰ। ਮੈਂ ਬੜੀ ਵਾਰੀ ਤੁਹਾਨੂੰ ਨਹੀਂ ਕਿਹਾ ਮੈਂ।
ਵਿਜ਼ਨ ਕਿਹਨਾਂ ਦੀ ਗੱਲ ਕਰ ਰਹੇ ਹੋ? ਇੱਧਰਲੀ ਭਰਤੀ ਦੀ ਗੱਲ ਕਰ ਰਹੇ, ਉੱਧਰਲੀ ਭਰਤੀ ਗੱਲ?
ਤੇ ਕਈ ਵਾਰੀ ਜ਼ਖਮ ਦੇ ਉੱਤੇ ਆਪਾਂ ਮੱਲਮ ਲਾਈ ਜਾਂਦੇ, ਪਤਾ ਨਹੀਂ ਜ਼ਖਮ ਅੰਦਰਲੀ ਕਿਸੇ ਜੜ੍ਹ ਦੀ ਕਾਰਨ ਹੈ। ਚਲੋ ਛੱਡੋ ਉਹਨਾਂ ਨੂੰ, ਉਹਨਾਂ ਦੀ ਮੈਂਬਰਸ਼ਿਪ ਉਹਨਾਂ ਨੂੰ ਮੁਬਾਰਕ ਕਰਨ।
ਨਹੀਂ, ਉਹ ਨਹੀਂ, ਉਹ ਕਹਿਣ ਦਾ ਮਤਲਬ ਕਿ ਵਿਰੋਧੀ ਧੜ ਵੱਲ ਗਿਆ ਕਿ ਦੂਜੇ ਪਾਸੇ ਗਿਆ?
ਹੁਣ ਮੇਰਾ ਮੈਂਬਰਸ਼ਿਪ ਨਾਲ ਕੋਈ ਵਾਸਤਾ ਨਹੀਂ। ਮੇਰੀ ਬੇਨਤੀ ਇਹ ਹੈ ਤੁਹਾਨੂੰ ਸਭ ਨੂੰ,
ਨਹੀਂ, 27 ਚ ਇਕੱਠੇ ਨਜ਼ਰ ਆਊਗਾ ਤੁਹਾਡਾ?
ਟੀਨੂ ਜੀ ਇੱਕ ਮਿੰਟ, ਟੀਨੂ ਜੀ ਇੱਕ ਸਵਾਲ ਜਿਹੜਾ,
27 ਚ ਇਕੱਠੇ ਨਜ਼ਰ ਆਊਗਾ?
ਮੇਰੀ ਬੇਨਤੀ ਇਹ ਆ ਵੀ ਅੱਜ ਦੀ ਜਿਹੜੀ ਆਪਾਂ ਪੀਸੀ ਰੱਖੀ ਹੈ, ਉਹ ਬਜਟ ਬੜਾ ਇਤਿਹਾਸਕ ਹੈ, ਦੂਰ ਅੰਦੇਸ਼ੀ ਹੈ, ਪੰਜਾਬ ਲਈ ਬੜੀਆਂ ਪਹਿਲ ਕਦਮੀਆਂ ਵਾਲਾ ਬਜਟ ਹੈ, ਹਰ ਵਰਗ ਦਾ ਧਿਆਨ ਰੱਖਿਆ ਗਿਆ ਇਸ ਬਜਟ 'ਚ। ਤੇ ਇਸ ਬਜਟ ਸੰਬੰਧੀ ਖਾਸ ਕਰਕੇ
ਟੀਨੂ ਜੀ, ਟੀਨੂ ਜੀ, ਟੀਨੂ ਜੀ, ਟੀਨੂ ਜੀ, ਇੱਕ ਸਵਾਲ ਸੀਗਾ ਛੋਟਾ ਜਿਹਾ, ਇਹ ਬਜਟ ਤੇ ਹੀ ਹੈ।
ਟੀਨੂ ਜੀ ਇੱਕ ਸਵਾਲ ਦਾ ਜਵਾਬ ਦੇ ਦਿਓ।
23,327 ਕਰੋੜ ਰੁਪਈਆ ਇਹ ਗਰੀਬ ਸੈਕਸ਼ਨ ਵਾਸਤੇ, ਆਮ ਲੋਕਾਂ ਵਾਸਤੇ, ਦਲਿਤ ਸੈਕਸ਼ਨ ਵਾਸਤੇ ਰੱਖਿਆ ਗਿਆ। ਕੋਈ ਟੈਕਸ ਨਹੀਂ ਲਾਇਆ ਗਿਆ। ਜਦ ਕਿ ਸਾਡੇ ਗੁਆਂਢੀ ਸੂਬਾ ਹਿਮਾਚਲ ਆ, ਉੱਥੇ ਦੁੱਧ ਵੀ ਮਹਿੰਗਾ ਕਰ ਦਿੱਤਾ। ਦੇਖ ਲਓ, ਉੱਥੇ ਦੁੱਧ ਤੇ ਵੀ ਟੈਕਸ ਲਾਤਾ।
ਚਲੋ ਹਿਮਾਚਲ
ਟੀਨੂ ਜੀ, ਇੱਕ ਸਵਾਲ ਦਾ ਜਵਾਬ ਜ਼ਰੂਰ ਦੇ ਦਿਓ।
ਅਗਰ ਤੁਸੀਂ ਆਮ ਆਦਮੀ ਪਾਰਟੀ 'ਚ ਨਾ ਹੁੰਦੇ ਹੈ।
ਟੀਨੂ ਜੀ, ਇੱਕ ਟੀਨੂ ਜੀ, ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਜਿਹੜੀ ਇਸ ਵੇਲੇ ਕਿਸਾਨਾਂ ਦਾ ਮੁੱਦਾ ਹੈ, ਉੱਥੇ ਜਦੋਂ ਕਿਸਾਨ ਉਠਾਏ ਗਏ ਆ ਤਾਂ ਜਿੰਨੇ ਵੀ ਵਿਧਾਇਕ ਹੈ, ਕੱਲ ਉੱਥੋਂ ਆਈ ਹੈ ਕਿ ਉਹਨਾਂ ਨੂੰ
ਬਹੁਤ ਬਹੁਤ ਤੁਹਾਡੀ ਆਉਣ ਦੀ ਮਿਹਰਬਾਨੀ। ਮੈਂ ਚਾਹ ਵੀ ਮੰਗਾਈ ਆ, ਸਮੋਸੇ ਵੀ ਤੇ ਜਲੇਬੀਆਂ ਵੀ।
ਟੀਨੂ ਜੀ, ਇੱਕ ਸਵਾਲ ਸੀ।
ਜਲੇਬੀਆਂ।
ਸਵਾਲ ਨਹੀਂ।